ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਸਵੇਰ ਦਾ ਵਕਤ ਹੈ, ਮੰਮੀ ਇੱਧਰ ਬੈਠੀ।
ਸਤਿ ਸ਼੍ਰੀ ਅਕਾਲ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਕੱਟ ਰਹੇ ਹਾਂ ਜੀ ਫਲੀਆਂ, ਸਾਢੇ ਸੱਤ ਦਾ ਟਾਈਮ ਹੋ ਗਿਆ ਜੀ। ਅਰਮਾਨ ਬੰਨ੍ਹ ਰਿਹਾ ਸੀ ਪੱਗ, ਆਪਾਂ ਕਿਹਾ ਥੋੜਾ ਜਿਹਾ ਆਪਣਾ ਵਲੌਗ ਵੀ ਬਣਾ ਦੇ। ਤੇ ਆਪਾਂ ਮਸ਼ੀਨ 'ਚ ਕੱਪੜੇ ਪਾਏ ਪਏ ਆ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਮੈਂ ਫਲੀਆਂ ਕੱਟਦਾ ਜੀ ਤੇ ਮੱਝਾਂ ਦਾ ਕੰਮ ਆਪਾਂ ਕੰਪਲੀਟ ਕਰ ਦਿੱਤਾ। ਠੀਕ ਹੈ ਜੀ। ਆ ਦੇਖੋ ਜੀ, ਆਪਣਾ ਰਿਟਾਇਰਮੈਂਟ ਫੌਜੀ ਖੜਾ ਜੀ। ਆਪਣੇ ਫੌਜੀ ਰਿਟਾਇਰ ਹੋ ਗਏ ਨੇ ਡਿਊਟੀ ਤੋਂ। ਤੇ ਆਪਣੇ ਇਹਨੇ ਕੀ ਲਾਇਆ ਹੋਇਆ? ਢਾਠੀ ਹੈ ਨਾ, ਢਾਠੀ ਬੰਨੀ ਹੋਈ ਹੈ ਰਿਟਾਇਰਮੈਂਟ ਫੌਜੀ ਨੇ। ਹੁਣ ਇਹ ਛੁੱਟੀ ਕੱਟ ਕੇ ਜਾ ਰਿਹਾ ਜੀ। ਹਨਾ ਅਰਮਾਨ? ਕਿੱਥੇ ਜਾ ਰਹੇ ਸਕੂਲ? ਬੋਲਣਾ ਨਹੀਂ ਇਹਦੇ ਨਾਲ, ਬੋਲਣਾ ਨਹੀਂ ਆਉਂਦਾ। ਕਿਉਂ ਲੈ ਜੂਗੀ? ਚਾਹ ਤਾਂ ਪੀ ਲਾ, ਬਿਸਕੁਟ ਖਾ ਲਾ ਜੀ। ਕੁਝ ਫਲੀਆਂ ਆਪਣੇ ਲੱਗੀਆਂ ਹੋਈਆਂ ਸੀ ਤੇ ਕੁਝ ਆਪਾਂ ਥੋੜ੍ਹੀਆਂ ਜਿਹੀਆਂ ਮੁੱਲ ਲੈ ਲਈਆਂ ਅਰਮਾਨ ਦੇ। ਲਓ ਜੀ, ਹੁਣ ਆਪਾਂ ਗੁੰਨਦੇ ਹਾਂ ਜੀ ਆਟਾ, ਸਬਜ਼ੀ ਆਪਣੀ ਬਣਨ ਵਾਲੀ ਹੈ। ਸਲੋ ਕਰਿਆ, ਬਾਕੀ ਸਬਜ਼ੀ ਥੋੜ੍ਹੀ ਜਿਹੀ ਸੀ, ਇੰਨੀ ਜ਼ਿਆਦਾ ਨਹੀਂ ਸੀ। ਫਿਰ ਮੈਂ ਆਖਿਆ ਸ਼ਾਮ ਨੂੰ ਤਾਂ ਵੀ ਹੁਣੀ ਬਣਾ ਲੈਣੇ ਆ। ਅਰਮਾਨ ਰੋਟੀ ਨਹੀਂ ਖਾ ਕੇ ਗਿਆ, ਅਰਮਾਨ ਕੇਲੇ ਖਾ ਕੇ ਭੱਜ ਗਿਆ। ਲਓ ਜੀ, ਆਪਾਂ ਲਾ ਰਹੇ ਹਾਂ ਜੀ ਰੋਟੀ। ਗਰਮੀ ਬਹੁਤ ਜ਼ਿਆਦਾ ਹੈ, ਜਾਨ ਇੰਨੀ ਔਖੀ ਔਖੀ ਹੋਈ ਜਾਂਦੀ ਹੈ। ਬਸ ਇੱਕ ਆਪਣੀ ਪੱਖੀ ਖਰਾਬ ਹੋਣ ਦੀ ਵਜ੍ਹਾ ਨਾਲ ਨਾ। ਹੁਣ ਮੈਂ ਫਟਾਫਟ ਰੋਟੀਆਂ ਬਣਾ ਦਾਂ। ਮੈਂ ਰੋਟੀ ਬਣਾ ਕੇ ਤੇ ਫਿਰ ਆਪਾਂ ਫਟਾਫਟ ਆਪਾਂ ਭਾਂਡੇ ਚੱਕਦੇ ਹਾਂ, ਫਿਰ ਆਪਣੇ ਅੰਦਰੋਂ ਅੰਦਰੋਂ ਰਹਿ ਜੂ ਗੱਲਾਂ। ਕੰਮ ਬਹੁਤ ਜ਼ਿਆਦਾ ਹੁੰਦੇ ਆ, ਕੀ ਕਰਦੇ ਕੁਛ ਨਹੀਂ ਕਰਦੇ। ਜਲਦੀ ਜਲਦੀ ਸੁਨੇਹਾ ਉੱਠਦੇ ਹਾਂ ਆਪਦੇ ਜਾਣੇ, ਫਿਰ ਵੀ ਧੁੱਪਾਂ ਚੜ੍ਹ ਜਾਂਦੀਆਂ ਨੇ। ਪਰ ਜਿਹੜਾ ਧੁੱਪ 'ਚ ਰੜਨਾ ਆਪਾਂ ਰੱਬ ਗਾਣੇ, ਉਹ ਕੌਣ ਰੜੂ ਜੇ ਆਪਾਂ ਜਲਦੀ ਜਲਦੀ ਕੰਮ ਨਾ ਨਿਬੜਨ ਆਪਣੇ। ਲਓ ਜੀ, ਹੁਣ ਆਪਾਂ ਧੋ ਰਹੇ ਹਾਂ ਪੌਣੇ। ਇਹ ਆਪਾਂ ਮਸ਼ੀਨ 'ਚ ਨਹੀਂ ਪਾਉਂਦੇ ਹੁੰਦੇ, ਆਪਾਂ ਹੱਥਾਂ ਨਾਲ ਧੋਣੇ ਹੁੰਦੇ ਆ ਜੀ ਇਹ ਪੌਣੇ। ਠੀਕ ਹੈ। ਕੁਛ ਰੋਟੀ ਵਾਲੇ ਨੇ, ਕੁਛ ਸਟੀਲ ਵਾਲੇ ਨੇ ਇਹਨਾਂ ਦੇ, ਆਹ ਛੋਟੇ ਪੌਣੇ ਨੇ ਇਹਨਾਂ ਦੇ। ਕੱਪੜੇ ਆਪਾਂ ਮਸ਼ੀਨ 'ਚ ਪਾ ਲੈਣੇ ਹੁੰਦੇ ਹਾਂ, ਪੌਣੇ ਆਪਾਂ ਹੱਥਾਂ ਨਾਲ ਧੋ ਲੈਣੇ।
ਮੱਝਾਂ ਆਪਾਂ ਬੰਨ੍ਹ ਦਿੱਤੀਆਂ ਨੇ। ਦੇਖੋ ਜੀ, ਪੱਖਾ ਹਜੇ ਲਾਉਣ ਵਾਲਾ ਰਹਿੰਦਾ ਆਪਣਾ, ਲਾਉਣੇ। ਕਿਵੇਂ ਸਾਡੀ ਭਾਗੋ ਭੁੱਗੋ ਕੀ ਮੰਗਦੇ ਹੋ? ਫਲੀ ਵੀ ਅੱਜ ਖੂਨੀ ਤੇ ਬੰਨਤਾ, ਪਰਾਂ ਜੇ ਮੱਛਰ ਜਿਹਾ ਲੱਗਿਆ ਮੈਨੂੰ ਤੇ ਇੱਥੇ ਬੰਨਤਾ। ਉਹ ਮੁੜ ਕੇ ਨਾ ਕੀ ਹਾਲ ਹੋਇਆ ਪਿਆ ਨਾ। ਤੇ ਆਪਣਾ ਪੌਣਾ ਇੱਕ ਨੀਚੇ ਡਿੱਗ ਪਿਆ। ਆ ਲਓ ਜੀ, ਇਹ ਆਪਣੀ ਪੌਣੀ ਦਾ ਧੋ ਕੇ ਸੁੱਕਣੇ ਪਾ ਦਿੱਤੇ ਨੇ। ਮੈਂ ਆਪਾਂ ਗੁਰਦੁਆਰਾ ਸਾਹਿਬ ਆਪਣੀ ਦੇਗ ਦੀ ਵਾਰੀ ਸੀ, ਰੁਮਾਲ ਉਹਦੇ ਲੈ ਕੇ ਗਏ ਸੀ ਤੇ ਸਾਰੇ ਕੱਪੜੇ ਸੁੱਕਣੇ ਪਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਜੀ। ਲਓ ਜੀ, ਆਪਣੇ ਕੱਪੜਿਆਂ ਦਾ ਕੰਮ ਹੋ ਗਿਆ ਕੰਪਲੀਟ ਤੇ ਕੁਛ ਆਪਣੇ ਬਚ ਗਏ ਸੀ, ਆਪਾਂ ਉੱਪਰ ਪਾਇਆ ਇਹ ਕੋਠੇ ਤੇ। ਤੇ ਇੰਨਾ ਕੁ ਆਪਣਾ ਵਲੌਗ ਸੀ। ਹੁਣ ਆਪਾਂ ਪੱਖਾ ਪੁੱਖਾ ਲਾ ਦਈਏ ਤੇ ਅੰਦਰ ਆਪਾਂ ਝਾੜੂ ਪੋਚਾ ਵੀ ਕਰਦੇ ਹਾਂ। ਠੀਕ ਹੈ ਜੀ, ਬਣੇ ਰਿਹਾ ਕਰੋ ਵਲੌਗ ਦੇ ਨਾਲ, ਫੁੱਲ ਵਾਚ ਕਰ ਲਿਆ ਕਰੋ ਪਲੀਜ਼। ਚਲੋ ਜੀ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਅਰਮਾਨ ਦੀ ਦਸਵੀਂ ਦੀ ਫੋਟੋ ਕਹੂੰਗੀ ਜੀ ਮੈਂ ਤਾਂ ਪੰਜਾਬੀ 'ਚ। ਠੀਕ ਹੈ ਜੀ, ਅਰਮਾਨ ਸਕੂਲੋਂ ਲੈ ਕੇ ਆਇਆ ਅੱਜ ਆਪਣੀ ਫੋਟੋ, ਇਹ ਮਿਲੀ ਹੈ ਜੀ ਇਹਨੂੰ।
ਇਹ ਮੇਰੀ ਕਲਾਸ ਆ ਜੀ, ਕਿਉਂਕਿ ਕਈ ਬੱਚੇ ਹਟ ਗਏ ਜੇ, ਕਈ ਹੈਗੇ ਆ, ਯਾਦਗਿਰੀ ਹੁੰਦੀ ਹੈ ਦਸਵੀਂ ਦੀ। ਦੇਖ ਸਕਦੇ ਹੋ ਨੀਚੇ ਬੱਚਿਆਂ ਦੇ ਨਾਂ ਨੇ, ਇੱਧਰਲੀ ਸਾਈਡ ਬੱਚਿਆਂ ਦੇ ਨਾਂ ਆ ਗਏ ਤੇ ਇੱਧਰ ਦੇ ਬੱਚੇ ਸਾਰਿਆਂ ਦੀ ਫੋਟੋਆਂ ਆਈਆਂ ਜੀ।
ਟੀਚਰ ਆ ਗਏ, ਮੈਡਮ।
ਤੇ ਹੁਣੀ ਮੈਂ ਆਇਆ ਸੀਗਾ ਸਕੂਲੋਂ ਤੇ ਮੈਂ ਰੋਟੀ ਖਾਈ ਨਾ, ਤੁਸੀਂ ਵੀ ਖਾ ਲਓ ਜੀ ਜਿਹਨੇ ਨਹੀਂ ਖਾਧੀ।
ਬਹੁਤ ਨਾਈਸ।
ਤੇ ਮੇਰੀ ਫੋਟੋ ਦੱਸਿਓ ਜੀ ਕਿੱਦਾਂ ਦੀ ਹੈ ਸਾਰੇ ਬੱਚਿਆਂ 'ਚੋਂ ਫੋਟੋ ਕਿਹਦੀ ਸਾਰਿਆਂ ਨੂੰ ਵੱਧ ਸੋਹਣੀ ਹੈ, ਦੱਸਿਓ ਜੀ।
ਮੈਨੂੰ ਤਾਂ ਜੀ ਅਰਮਾਨ ਦੀ ਲੱਗੀ।
ਆਹ ਸੀ ਮੇਰੀ ਫੋਟੋ ਜੀ।
ਹੈ ਨਾ ਜੀ, ਮੈਂ
ਤੇ ਬਹੁਤ ਸੋਹਣੀ ਲੱਗਿਆ ਜੀ ਤੇ ਮੈਨੂੰ ਪਹਿਲੀ ਵਾਰੀ ਫੋਟੋ ਮਿਲੀ ਹੈ ਜੀ
ਪਹਿਲੀ ਵਾਰੀ। ਓ ਮਾਈ ਗੋਡ।
ਸਕੂਲ ਚੋਂ।
ਰੋਟੀ ਖਾ ਲਓ ਜੀ ਸਾਰੇ ਜਣੇ, ਅਰਮਾਨ ਖਾ ਰਹੇ ਨੇ।
ਫਲੀਆਂ ਦੀ ਸਬਜ਼ੀ ਹੈ ਜੀ, ਆਪਣੇ ਬਾਹਰ ਲੱਗੀਆਂ ਹੋਈਆਂ ਸੀ। ਚੌਕਾ ਪਾ ਕੇ ਆਪਾਂ ਲੱਸੀ ਨਾਲ ਖਾਈ ਜਾਂਦੇ ਜੀ, ਦੇਖ ਸਕਦੇ ਹੋ ਤੁਸੀਂ ਵੀ ਖਾ ਲਓ ਜੀ। ਤੇ ਹੁਣ ਆਪਾਂ ਹੁਣ ਇਹ ਦਿਖਾ ਕੇ ਆਪਾਂ ਹੁਣ ਕੰਮ ਦਿਖਾਵਾਂਗੇ ਜਿਹੜੇ ਆਪਾਂ ਹੁਣ ਕਰਾਂਗੇ, ਠੀਕ ਹੈ ਜੀ। ਤੇ ਆਪਣਾ ਇੰਨਾ ਇੱਥੋਂ ਤੱਕ ਬਲੌਗ ਵਾਚਿੰਗ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿੱਤਰੋ, ਸ਼ਾਮ ਦਾ ਵਕਤ ਹੈ ਤੇ ਆਪਾਂ ਹੁਣ ਆਹ ਕਰੀ ਜਾਂਦੇ ਹਾਂ, ਕੱਦੂ ਛਿੱਲੀ ਜਾਂਦੇ ਹਾਂ, ਦਾਲ ਬਣਾਵਾਂਗੇ ਆਪਾਂ ਇਹਦੀ। ਇਹ ਮੰਮੀ ਹੁਣੀ ਤਾਜ਼ਾ ਤਾਜ਼ਾ ਬਾਹਰੋਂ ਤੋੜ ਕੇ ਲੈ ਕੇ ਆਈ ਸੀ, ਉਹ ਖੜੀ ਹੈ ਮੰਮੀ। ਤੇ ਜੀ ਹੁਣ ਸਾਢੇ ਪੰਜ ਵੱਜਣ ਵਾਲੇ ਆ। ਆਹ ਤੁਸੀਂ ਕਹੋਗੇ ਕਿ ਮੈਨੇ ਰੱਖਿਆ ਦਾੜੀ ਵਾਸਤੇ, ਮੇਰੀ ਜਿਹੜੀ ਦਾੜੀ ਹੈ ਨਾ ਮਾਲੀ ਖਰਾਬ ਹੋ ਜਾਂਦੀ ਹੈ, ਜਿਹੜੇ ਵਾਲ ਉਹ ਉੱਡਦੇ ਰਹਿੰਦੇ ਦਾੜੀ ਦੇ, ਇਸ ਲਈ ਮੈਂ ਤੇ ਫਿਰ ਮੈਂ ਐਵੇਂ ਬੰਨ ਲਈ, ਕਿਉਂਕਿ ਦਾੜੀ ਨਾ ਜਮਾਂ ਫਿਰ ਨਾਲ ਲੱਗ ਜਾਂਦੀ, ਚਿਪ ਜਾਂਦੀ ਨਾਲ, ਨਹੀਂ ਉੱਡੀ ਰਹਿੰਦੀ ਹੈ। ਮੈਨੂੰ ਔੜੀ ਨਾਲ ਅਗਲੇ ਦੇਖਣ ਦੇ ਨਾਲ ਬੁਰੀ ਲੱਗਦੀ ਹੈ ਜੀ, ਫੋਟੋਆਂ ਫਟਾ ਖਿੱਚਦੇ ਆ ਉਦੋਂ ਬੁਰੀ ਲੱਗਦੀ ਹੈ।
ਬੜਾ ਦਾਦਾ ਬਣਦਾ ਜੀ ਇਹ।
ਵੱਡਾ ਦਾਦਾ ਬਣਦਾ ਅਰਮਾਨ ਯੈਸ।
ਹੋੜੇ ਸਿੰਘ। ਤੇ ਆਪਾਂ ਸੰਨੀ ਸੁੰਨੀ ਪਾ ਕੇ ਨਾਲੇ ਆਪਾਂ ਕੰਮ ਕਰਦੇ ਆ, ਨਾਲੇ ਆਪਾਂ ਨੂੰ ਤਾਨੇ ਮਿਲਦੇ ਆ ਘਰ ਦੇ ਵਿੱਚੋਂ।
ਮੈਂ ਤਾਂ ਚਾਹ ਦੀ ਬਾਟੀ ਪੀਣੀ ਆ ਭਰਾਵਾ।
ਚਾਹ ਦੀ ਪੀਣੀ ਉਹ, ਨਾਲੇ ਮੈਂ ਕੰਮ ਕਰਦਾ, ਨਾਲੇ ਮੈਨੂੰ ਤਾਨੇ ਮਿਲਦੇ ਆ। ਚਲੋ ਕੋਈ ਨਾ ਜੀ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਤੇ ਆਪਾਂ ਜੀ ਹੁਣ ਸੰਨੀ ਸੁੰਨੀ ਪਾ ਕੇ ਮੱਝਾਂ ਨੂੰ ਨਮਾ ਕੇ ਆਪਾਂ ਉੱਥੇ ਖੜਾ ਦਿੱਤਾ ਬਾਹਰ, ਤੇ ਹੁਣ ਮੱਝਾਂ ਨਾਲ ਖੜ ਕੇ ਆਪਦਾ ਖਾ ਲੈਣਗੀਆਂ, ਫਿਰ ਆਪਾਂ ਧਾਰ ਕੱਢਾਂਗੇ। ਤੇ ਹੁਣ ਆਪਾਂ ਇਹ ਚੀਰ ਕੇ ਕੱਦੂ, ਫਿਰ ਆਪਾਂ ਬਾਹਰ ਜੋਤ ਲਾਉਣ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਡੇਰਾ ਸਾਹਿਬ, ਤੇ ਫਿਰ ਆਪਾਂ ਜੋਤ ਲਾ ਕੇ ਆਪਣੇ ਜਾਵਾਂਗੇ ਡੈਰੀ ਤੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ ਅੱਜ, ਕਿਉਂਕਿ ਆਪਾਂ ਉੱਥੇ ਤੁਹਾਨੂੰ ਨਾਲ ਨਾਲ ਸਾਰਾ ਕੁਝ ਦਿਖਾਵਾਂਗੇ ਮਿੱਤਰੋ। ਸੋ ਆਪਣੇ ਨਾਲ ਨਾਲ ਜੁੜੇ ਰਹੋ, ਤੁਹਾਨੂੰ ਆਪਣੀ ਲਾਈਫ ਸਟਾਈਲ ਪਤਾ ਲੱਗ ਜਾਊਗਾ, ਤੁਹਾਨੂੰ ਪਤਾ ਹੀ। ਦੇਖ ਸਕਦੇ ਆ ਕੱਦੂ ਹੀ ਘਰ ਦਾ ਕੱਦੂ। ਆ ਜਾਓ ਜਿਹਨੇ ਲੈਣਾ, ਆਪਾਂ ਨੂੰ ਹੋਮ ਉਹ ਕਰ ਦਿਓ, ਆਰਡਰ ਕਰ ਦਿਓ, ਆਪਾਂ ਤੁਹਾਨੂੰ ਜਾਂ ਤੁਹਾਨੂੰ ਡਿਲੀਵਰ ਕਰ ਕਰਾ ਦਾਂਗੇ, ਜਾਂ ਤਾਂ ਤੁਸੀਂ ਨਾ ਐਂ ਕਰਿਓ, ਆਪਾਂ ਨੂੰ ਮਿਲਣਾ ਜਿਓ ਤੇ ਵਧੀਆ ਆਪਾਂ ਨੂੰ ਨਾਲੇ ਤੁਹਾਨੂੰ ਕੱਦੂ ਦੇ ਦਾਂਗੇ। ਕਿਉਂ ਜੀ? ਘਰ ਦਾ ਕੱਦੂ, ਸਪਰੇਅ ਵਾਲਾ ਨੋਟ। ਕੱਦੂ ਕੱਦੂ ਚੀਰ ਕੇ ਤੇ ਉਹਦੇ ਬੱਟੇ ਹੁਣ ਮੰਮੀ ਤੋਂ ਮੈਂ ਸਿਰ ਬਹਾਈ ਜਾਂਦਾ ਗਾ,
ਵੈਬਤੀ ਹੈ ਹੋਰ ਜੀ। ਪਹਿਲਾਂ ਇਹਨੇ ਕੱਦੂ ਚੀਰਿਆ, ਹੁਣ ਉਹਦੇ ਵੱਟੇ ਵਿੱਚ ਸਿਰ ਵਹਾਈ ਜਾਂਦਾ, ਦੇਖੋ ਸਹੀ।
ਤੇ ਸਿਰ ਬਹਾਈ ਜਾਂਦਾ ਗਾ ਮਾਂ ਦੇ ਹੱਥੋਂ ਜੀ। ਬਹੁਤ ਆਨੰਦ ਆਉਂਦਾ ਜੇ ਮਾਂ ਦੇ ਹੱਥੋਂ ਸਿਰ ਬਹਾਉਣੇ, ਸਵਾਦ ਆ ਜਾਂਦਾ। ਤੇ ਤੁਸੀਂ ਵੀ ਦੱਸਿਓ, ਤੁਸੀਂ ਵੀ ਖੁਦ ਕਹੋ ਸਿਰ ਬਹਾਉਣੇ ਹੋ ਜਾਂ ਮੰਮੀ ਤੋਂ ਆਪਦੀ ਤੋਂ ਬਹਾਉਣੇ ਸਿਰ, ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਹੁਤ ਮੈਨੂੰ ਤਾਂ ਵਧੀਆ ਲੱਗਦਾ। ਤੇ ਹੁਣ ਆਪਾਂ ਸਿਰ ਸਿਰ ਬਹਾ ਕੇ ਆਪਾਂ ਜਾਵਾਂਗੇ ਮੱਥਾ ਟੇਕਣ, ਫੇਰ ਆਪਾਂ ਕਰਾਂਗੇ ਕੰਮ ਆਪਦੇ। ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ ਜੀ, ਦੇਖ ਸਕਦੇ ਹੋ ਇੱਕ ਘੰਟਾ।
ਬੁਰਾ ਹਾਲ ਹੈ ਜੀ, ਕਿਹੜੇ ਲੋਟ ਸਾਰਾ ਦਿਨ ਬਹੁਤ।
ਤੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ, ਜ਼ਰੂਰ ਫੁੱਲ ਸਪੋਰਟ ਕਰਿਆ ਕਰੋ ਜੀ।
ਹਾਂਜੀ, ਤੇ ਆਪਾਂ ਵੀ ਸਿਰ ਬਹਾਈ ਨੇ, ਸਿਰ ਬਹਾ ਲਈਏ, ਫਿਰ ਆਪਾਂ ਪੱਗ ਸ਼ੱਗ ਬੰਨ੍ਹਦੇ ਆਪਣੇ ਸਿਰ ਕੇਸ ਬਹਾ ਕੇ। ਤੇ ਆਪਾਂ ਹੁਣ ਗੁਰਦੁਆਰੇ ਮੱਥਾ ਵੀ ਟੇਕ ਆਏ ਤੇ ਆਪਾਂ ਪਾਠ ਕਰਕੇ ਆਏ ਨੇ, ਆਪਾਂ ਪਾਠ ਵੀ ਕਰੇ। ਤੇ ਇੱਧਰ ਮੰਮੀ ਮੱਝਾਂ ਨੂੰ ਨਵਾਈ ਜਾਂਦੀ ਹੈ ਜੀ। ਤੇ ਦੇਖ ਸਕਦੇ ਮੰਮਾ ਨੇ ਸਾਰੇ ਕੰਮ ਕਰਤੇ ਆ, ਮੱਝਾਂ ਮੁੱਝਾਂ ਨੂੰ ਨਵਾ ਦਿੱਤਾ ਗਿਆ ਹੈਗਾ ਤੇ ਫਰੈਸ਼ ਹੋ ਕੇ ਉਰੇ ਖੜ ਗਈਆਂ ਨੇ ਇਹ, ਵੇਖ ਸਕਦੇ ਹੋ ਤੁਸੀਂ। ਬਹੁਤ
ਵੀਡੀਓ ਔਨ ਕਰਕੇ ਚਿੱਤਰ ਪੈਂਦੇ ਜੀ। ਆ ਰੋਜ਼ ਮੈਂ ਕੱਟੀ ਮੂਹਰੇ ਧਰ ਦਿੰਦਾ, ਕੱਟੇ ਮੂਹਰੇ ਧਰ ਦਿੰਦਾ ਬੱਠਲ ਮੇਰਾ ਭਾਂਡਿਆਂ ਵਾਲਾ। ਇਹਦੇ ਹੁਣ ਖੜਕੇਤੀ ਹੋਣੀ ਸੀ ਇਹਨੇ ਵੀਡੀਓ ਔਨ
ਇਹ ਮੈਨੂੰ ਗੱਲ ਸੁਣੋ ਜੀ, ਇਹ ਵਿਚਾਰੀ ਕੱਟੀ ਨੂੰ ਤੇ ਲੱਗੀ ਸੀ, ਹੁਣ ਉਹਨੂੰ ਉਹ ਪਾਣੀ ਵੀ ਨਹੀਂ ਪੀ ਸਕਦੀ। ਮੈਨੂੰ ਦੱਸੋ ਇਹ ਗੁਣਾ ਹੈਗਾ?
ਪੀ ਸਕਦੀ ਹੈ।
ਗੁਣਾ ਇਹ ਦੱਸੋ, ਇਹ ਦੱਸੋ ਗੁਣਾ ਇਹ? ਉਹ ਕਾਲਾ ਹੈਗਾ, ਉਹਨੂੰ ਉਹ ਪੂਰਾ ਅੰਦਰੋਂ ਕਾਲਾ ਹੋ ਰਿਹਾ।
ਉਹ ਪਿਆ ਵਾਧੂ ਬੱਠਲਾ
ਕੀ ਕਾਲੂ ਪੈ ਰਹੇ ਸੀ? ਉਹ ਬੱਠਲ ਹੈ ਗੋਹੇ ਵਾਲਾ ਉਹ, ਤੇ ਉਹ ਮਾਂ ਮਾਂ ਉਹ ਕੱਟੇ ਮੂਹਰੇ ਪਿਆ ਸੀ, ਉਹ ਮੱਝ ਮੂਹਰੇ ਪਿਆ ਸੀ।
ਤੇ ਆਪਣੇ ਬਾਲਟੀ
ਤੇ ਆਪਣੀ ਕੱਟੀ ਜੀ ਨਾ ਜਿਹੜੀ ਹੈਗੀ ਉਹ ਜੂਠਾ ਪਾਣੀ ਪੀਂਦੀ ਨਹੀਂ, ਬਾਲਟੀ ਕੱਟੀ ਮੂਹਰੇ ਪਈ ਸੀ, ਕੱਟੇ ਮੂਹਰੇ। ਤੇ ਹੁਣ ਇਹ ਬਚਿਆ ਸੀ।
ਆਏ ਮਤਲਬ
ਤੇ ਆਏ ਹੁਣ ਆਪਾਂ ਦੁੱਧ ਪਾਉਣ ਜਾਂਦੇ ਆ ਜੀ, ਤੇ ਆਇਓ ਤੁਹਾਨੂੰ ਨਾਲ ਨਾਲ ਆਪਾਂ ਦਿਖਾਵਾਂਗੇ ਉੱਥੇ। ਬੜੇ ਸੇਮ। Bye mummy, bye.
ਫਿਰ ਮੈਂ ਪਾਠ ਕਰਿਆ ਸੀਗਾ, ਫਿਰ ਮੈਨੂੰ ਕਹਿੰਦੀ ਹੈ ਨਾਲ ਮੈਂ ਤੁਹਾਨੂੰ ਆਪਣੀ ਸਾਰੀ ਫੈਮਿਲੀ ਮੂਹਰੇ ਮੈਂ ਤੈਨੂੰ ਦੱਸਤਾ ਹੁਣ। ਚਲੋ ਇਹ ਆਪਣਾ ਦੁੱਧ ਪਾ ਕੇ ਆਉਣਾ ਮੋਹਨ ਸਾਈਕਲ। ਮੇਰਾ ਚੋਬਰ ਵਾਪਸ ਆ ਗਿਆ ਜੀ, ਮੈਨੂੰ ਬਹੁਤ ਖੁਸ਼ੀ ਹੈ। ਸਾਰੇ ਇਲਜ਼ਾਮ ਨਾ ਮੈਂ ਘਰ ਤੇ ਘਰ ਦੇ ਜੀ ਮੇਰੇ ਉੱਤੇ ਹੀ ਲੱਗਦੇ ਆ, ਪਤਾ ਨਹੀਂ ਕਾਹਤੋਂ। ਬੂਝਾ ਡਿੱਗ ਪਿਆ, ਮੈਂ ਡਿੱਗਤਾ ਜੀ। ਚਲੋ ਫਿਰ ਆਪਾਂ ਡੈਰੀ ਤੇ ਚੱਲਦੇ ਹਾਂ। ਹੁਣ ਆਪਾਂ ਆ ਗਿਆ ਡੈਰੀ ਤੇ, ਦੇਖ ਲਓ ਜੀ। ਇਧਰੇ ਇਹ ਕਾਪੀ है ਜਿਹਦੇ दूध लिखा जाता है और ये भाई साहब है हमारे जो हमें सहायता कराते हैं ਨਾਲ रहने के। और ये इधरे वो दूध वाला कंडा गया और जब वो मशीन आ गई जहाँ पर दूध की फैंट लगाई जाती है। और इधर दूध पैता है, इसमें दूध पैता है जो कि उस ਉਨ- ਉਹਨਾਂ ਦੇ ਘਰੇ ਜਾਂਦਾ ਜੀ। ਤੇ ਇਹ ਇਹ ਗਾਈਆਂ ਅਲੱਗ ਹੁੰਦਾ, ਮੱਝਾਂ ਦਾ ਅਲੱਗ ਜੀ। ਤੇ ਹੁਣ ਉਧਰ ਕੈਮੀਕਲ ਲਾਇਆ ਪਿਆ ਆਪਾਂ। ਤੇ ਸ਼ਾਮ ਦੇ ਸੱਤ ਵਜਣ ਵਾਲੇ ਆ, ਪੌਣੇ ਸੱਤ ਹੋਣ ਵਾਲੇ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਹਰ ਮੌਸਮ ਬਹੁਤ ਘੈਂਟ ਹੋ ਰਿਹਾ, ਗੁੱਡ ਨਾਈਟ ਦਾ। ਤੇ ਆਪਣੀ ਵੀਡੀਓ ਚੜਾ ਦੋ ਪੂਰੀ।